ਪਿਛਲੇ ਮਹੀਨੇ ਏਅਰ ਇੰਡੀਆ ਦੀ ਫਲਾਈਟ 171 ਕ੍ਰੈਸ਼ ਹੁੰਦੀ ਆ ਤੇ ਟੋਟਲ ਉਹਦੇ ਵਿੱਚ 260 ਇਨਸਾਨ ਆਪਣੀ ਜਾਨ ਤੋਂ ਹੱਥ ਧੋ ਲੈਂਦੇ ਆ। ਦੁਨੀਆ ਦੇ ਵਿੱਚ ਹੋਏ ਸਭ ਤੋਂ ਵੱਡੇ ਵਿਮਾਨ ਹਾਦਸਿਆਂ ਦੇ ਵਿੱਚੋਂ ਇਹ ਸਭ ਤੋਂ ਵੱਡੇ ਵਾਲਿਆਂ ਦੇ ਵਿੱਚੋਂ ਇੱਕ ਸੀ, ਜਿਹਦੇ ਵਿੱਚ ਇੰਨੇ ਲੋਕਾਂ ਦੀ ਜਾਨ ਜਾਂਦੀ ਆ। ਤਾਂ ਇਸ ਤੋਂ ਬਾਅਦ ਬਿਲਕੁਲ ਨੈਚੁਰਲ ਆ, ਸਧਾਰਨ ਆ ਕਿ ਕੋਈ ਵੀ ਇਨਸਾਨ ਜਿਹਨੂੰ ਇਹ ਲੱਗਦਾ ਕਿ ਕਦੇ ਨਾ ਕਦੇ ਉਹਨੇ ਜਹਾਜ਼ ਦੇ ਵਿੱਚ ਸਫ਼ਰ ਕਰਨਾ ਵਾ, ਚਾਹੇ ਨੇੜੇ ਭਵਿੱਖ ਦੇ ਵਿੱਚ ਚਾਹੇ ਦੂਰ ਦੇ ਵਿੱਚ, ਤਾਂ ਉਹਨੂੰ ਇੱਕ ਡਰ, ਇੱਕ ਤੌਖਲਾ ਹਮੇਸ਼ਾ ਲੱਗਿਆ ਰਹੂਗਾ। ਤਾਂ ਇਸੇ ਕਰਕੇ ਇਹ ਵਾਲਾ ਵੀਡੀਓ ਮੈਂ ਤੁਹਾਡੇ ਲਈ ਸਪੈਸ਼ਲ ਲੈ ਕੇ ਆਇਆ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਦੁਨੀਆ ਦੇ ਸਭ ਤੋਂ ਸੇਫ ਤਿੰਨ ਜਹਾਜ਼ਾਂ ਦੀ, ਜਿਨ੍ਹਾਂ ਨੂੰ ਜਹਾਜ਼ ਬਣਾਉਣ ਵਾਲੀਆਂ ਅਲੱਗ-ਅਲੱਗ ਕੰਪਨੀਆਂ, ਸਪੈਸ਼ਲੀ ਏਅਰਬਸ ਤੇ ਬੋਇੰਗ ਏਅਰਲਾਈਨਸ ਨੂੰ ਵੇਚਦੀਆਂ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਦੁਨੀਆ ਦੀਆਂ ਸਭ ਤੋਂ ਜ਼ਿਆਦਾ ਸੇਫ ਏਅਰਲਾਈਨਸ ਦੀ, ਜਿਹੜੀਆਂ ਵੱਡੇ ਬਜਟ ਦੀਆਂ ਹੁੰਦੀਆਂ, ਤੇ ਲਾਸਟ ਦੇ ਵਿੱਚ ਆਪਾਂ ਗੱਲ ਕਰਾਂਗੇ ਬਜਟ ਏਅਰਲਾਈਨਸ ਦੀ, ਜਿਨ੍ਹਾਂ ਦੀ ਟਿਕਟ ਕਾਫੀ ਜ਼ਿਆਦਾ ਸਸਤੀ ਹੁੰਦੀ ਆ ਮੇਨ ਏਅਰਲਾਈਨਸ ਨਾਲੋਂ, ਪਰ ਉਹਨਾਂ ਦੇ ਵਿੱਚ ਵੀ ਜਿਹੜੇ ਸੇਫਟੀ ਮੈਜਰਸ ਨੇ ਉਹਨਾਂ ਨੂੰ ਬਹੁਤ ਹੀ ਧਿਆਨ ਦੇ ਨਾਲ ਦੇਖਿਆ ਜਾਂਦਾ, ਚੈੱਕ ਕੀਤਾ ਜਾਂਦਾ, ਤੇ ਜਿਨ੍ਹਾਂ ਦਾ ਟਰੈਕ ਰੈਕੋਰਡ ਅੱਜ ਤੱਕ ਬਹੁਤ ਹੀ ਜ਼ਿਆਦਾ ਚੰਗਾ ਵਾ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਦੁਨੀਆ ਦੇ ਅੱਜ ਤੱਕ ਦੇ ਸਭ ਤੋਂ ਜ਼ਿਆਦਾ ਸੇਫ ਜਹਾਜ਼ ਏਅਰਬਸ 380 ਦੀ। ਏਅਰਬਸ 380 ਨੂੰ ਸਭ ਤੋਂ ਪਹਿਲਾਂ ਸਾਲ 2007 ਦੇ ਵਿੱਚ ਸਿੰਗਾਪੁਰ ਏਅਰਲਾਈਨਸ ਨੂੰ ਦਿੱਤਾ ਗਿਆ ਤੇ ਇਹ ਜਿਹੜਾ ਡਬਲ ਡੈਕ ਜਹਾਜ਼ ਆ, ਅੱਜ ਤੱਕ ਇਹਨੂੰ 18 ਸਾਲ ਹੋ ਚੁੱਕੇ ਆ। ਇਹਦਾ ਜਿਹੜਾ ਟਰੈਕ ਰਿਕਾਰਡ ਆ ਉਹ ਬਹੁਤ ਹੀ ਜ਼ਿਆਦਾ ਵਧੀਆ, ਬਿਨਾਂ ਕਿਸੇ ਇੱਕ ਵੀ ਡੈਥ ਦੇ। ਇਹਦੇ ਵਿੱਚ ਬੈਠਣ ਵਾਲੇ ਕਿਸੇ ਵੀ ਮੁਸਾਫਰ ਦੀ ਅੱਜ ਤੱਕ ਮੌਤ ਨਹੀਂ ਹੋਈ, ਨਾ ਹੀ ਇਸ ਪਲੇਨ ਨੇ ਕਦੇ ਵੀ ਕ੍ਰੈਸ਼ ਕੀਤਾ। ਏਅਰਬਸ 380 ਹੁਣ ਤੱਕ ਜਦੋਂ ਤੋਂ ਸਿੰਗਾਪੁਰ ਏਅਰਲਾਈਨਸ ਨੇ ਇਹਨੂੰ ਵਰਤਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਤਾਂ ਬਹੁਤ ਸਾਰੀਆਂ ਹੋਰ ਏਅਰਲਾਈਨਸ ਵੀ ਇਸ ਪਲੇਨ ਨੂੰ ਵਰਤ ਰਹੀਆਂ ਨੇ, ਜਿਹੜਾ ਇਹ ਏਅਰਬਸ ਦਾ ਜਹਾਜ਼ ਆ। 10 ਲੱਖ ਤੋਂ ਜ਼ਿਆਦਾ ਫਲਾਈਟਸ ਇਹ ਕੰਪਲੀਟ ਕਰ ਚੁੱਕਿਆ ਤੇ ਸਭ ਤੋਂ ਜ਼ਿਆਦਾ ਵੱਡਾ ਰੀਜ਼ਨ ਹੈਗਾ ਇਹਦਾ ਇੰਨਾ ਜ਼ਿਆਦਾ ਸੇਫ ਹੋਣ ਦਾ, ਇਹਦੇ ਵਿੱਚ ਬਾਕੀ ਦੇ ਹੋਰ ਨਾਰਮਲ ਜਹਾਜ਼ਾਂ ਦੇ ਨਾਲੋਂ ਡਬਲ ਇੰਜਣ ਨੇ, ਚਾਰ ਇੰਜਣ ਨੇ ਇਸ ਜਹਾਜ਼ ਦੇ ਵਿੱਚ, ਤੇ ਇਹੀ ਚੀਜ਼ ਇਹਨੂੰ ਸਭ ਤੋਂ ਜ਼ਿਆਦਾ ਸੇਫ ਜਹਾਜ਼ ਬਣਾਉਂਦੀ ਆ। ਤੇ ਆਪਾਂ ਬਹੁਤ ਵਾਰ ਦੇਖਿਆ, ਕਈ ਵਾਰੀ ਕਿਸੇ ਵੀ ਕਾਰਨ ਕਰਕੇ ਕੋਈ ਇੱਕ ਇੰਜਣ ਫੇਲ ਹੋ ਜਾਂਦਾ ਜਾਂ ਕਈ ਵਾਰੀ ਦੋ ਤੱਕ ਵੀ ਹੋ ਜਾਂਦੇ ਆ, ਤੇ ਇਸ ਜਹਾਜ਼ ਦੇ ਵਿੱਚ ਲੱਗੇ ਹੋਏ ਚਾਰ ਇੰਜਣ ਇਹਨੂੰ ਹਮੇਸ਼ਾ ਉੱਡਦਾ ਰੱਖਦੇ ਆ ਤੇ ਇਹਦੇ ਯਾਤਰੀ ਹਮੇਸ਼ਾ ਸੁਰੱਖਿਅਤ ਆਪਣੀ ਮੰਜ਼ਿਲ ਦੇ ਉੱਪਰ ਪਹੁੰਚ ਜਾਂਦੇ ਆ। ਤਾਂ ਅਗਲੀ ਵਾਰ ਜਦੋਂ ਵੀ ਤੁਸੀਂ ਆਪਣੀ ਫਲਾਈਟ ਬੁੱਕ ਕਰੋ ਤਾਂ ਇੱਕ ਪਾਸੇ ਤਾਂ ਆਪਾਂ ਪ੍ਰਾਈਸ ਦੇਖਦੇ ਹਾਂ, ਰੇਟ ਦੇਖਦੇ ਹਾਂ, ਟਾਈਮ ਵੀ ਦੇਖਦੇ ਹਾਂ, ਪਰ ਨਾਲ ਦੀ ਨਾਲ ਹੀ ਤੁਸੀਂ ਏਅਰਲਾਈਨ ਦਾ ਜਹਾਜ਼ ਵੀ ਦੇਖ ਸਕਦੇ ਹੋ ਕਿ ਕੀ ਉਹ ਏਅਰਬਸ 380 ਹੈ। ਤਾਂ ਜੇ ਏਅਰਬਸ 380 ਹੋਵੇ ਤਾਂ ਮੇਰੇ ਖਿਆਲ ਦੇ ਵਿੱਚ ਚਾਹੇ ਕੁਝ ਪੈਸੇ ਵੱਧ ਲੱਗ ਜਾਣ, ਆਪਾਂ ਨੂੰ ਸਭ ਤੋਂ ਪਹਿਲਾਂ ਸੇਫਟੀ ਦਾ ਖਿਆਲ ਰੱਖਣਾ ਚਾਹੀਦਾ।
ਏਅਰਬਸ ਦੀ ਗੱਲ ਕਰਤੀ, ਨੰਬਰ 1 ਦੇ ਉੱਪਰ ਹੈ। ਨੰਬਰ 2 ਦੇ ਉੱਪਰ ਜਹਾਜ਼ ਹੈਗਾ ਏਅਰਬਸ ਵਾਲਿਆਂ ਦੀ ਬਿਲਕੁਲ ਰਾਈਵਲ ਕੰਪਨੀ ਤੇ ਉਹਨਾਂ ਤੋਂ ਵੀ ਪੁਰਾਣੀ ਕੰਪਨੀ ਬੋਇੰਗ, ਤੇ ਬੋਇੰਗ ਦਾ ਜਹਾਜ਼ 717। ਏਅਰਬਸ ਦੇ 380 ਨੂੰ ਸਟਾਰਟ ਹੋਏ 18 ਸਾਲ ਹੋਏ ਆ, ਪਰ ਬੋਇੰਗ 717 ਨੂੰ ਕਿੰਨਾ ਟਾਈਮ ਹੋ ਚੁੱਕਿਆ? ਤਕਰੀਬਨ 30 ਸਾਲ ਤੋਂ ਵੀ ਜ਼ਿਆਦਾ। ਇਸ ਜਹਾਜ਼ ਦੇ ਵਿੱਚ ਦੋ ਰੋਲਸ ਰਾਇਸ ਦੇ ਇੰਜਣ ਲੱਗੇ ਹੋਏ ਆ ਤੇ ਅੱਜ ਵੀ ਇਹਦੇ ਤਕਰੀਬਨ 99 ਜਹਾਜ਼ ਅਲੱਗ-ਅਲੱਗ ਏਅਰਲਾਈਨਸ ਦੇ ਕੋਲੇ ਆ, ਜਿਨ੍ਹਾਂ ਦੇ ਵਿੱਚੋਂ ਹੈਗੀਆਂ ਨੇ ਹਵਾਈਨ ਏਅਰਲਾਈਨ ਤੇ ਦੂਸਰੀ ਹੈਗੀ ਆ ਡੈਲਟਾ। ਪਰ ਬੋਇੰਗ 717 ਏਅਰਬਸ 380 ਤੋਂ ਕਾਫੀ ਚੀਜ਼ਾਂ ਦੇ ਵਿੱਚ ਬਿਲਕੁਲ ਅਲੱਗ ਆ, ਕਿਉਂਕਿ ਇੱਕ ਤਾਂ ਇਹ ਕਾਰਨ ਆ ਕਿ ਬਹੁਤ ਪੁਰਾਣਾ ਜਹਾਜ਼ ਆ। ਇਹ ਜਹਾਜ਼ ਬੋਇੰਗ 71 ਏਅਰਬਸ 380 ਤੋਂ ਕਾਫੀ ਜ਼ਿਆਦਾ ਛੋਟਾ ਵਾ। ਜਿੱਥੇ ਉਹ ਇੱਕ ਡਬਲ ਡੈਕ ਜਹਾਜ਼ ਆ, ਉੱਥੇ ਉਲਟਾ ਜਿਹੜਾ ਬੋਇੰਗ 717 ਆ, ਇਹ ਇੱਕ ਬਹੁਤ ਛੋਟਾ ਸਿਰਫ 100 ਸੀਟਾਂ ਵਾਲਾ ਜਹਾਜ਼ ਆ। ਪਰ ਸੇਫਟੀ ਦੇ ਮਾਮਲੇ ਦੇ ਵਿੱਚ ਇਹ ਦੋਨੇ ਹੀ ਇੱਕ ਦੂਸਰੇ ਦੇ ਤਕਰੀਬਨ ਬਰਾਬਰ ਚੱਲਦੇ ਆ, ਬਿਨਾਂ ਅੱਜ ਤੱਕ ਇੱਕ ਵੀ ਐਕਸੀਡੈਂਟ ਦੇ। ਜਿਹੜਾ ਮੈਂ ਤੀਸਰਾ ਜਹਾਜ਼ ਤੁਹਾਨੂੰ ਹੁਣੇ ਦੱਸੂੰਗਾ, ਉਹ ਤੁਹਾਨੂੰ ਪੂਰੀ ਤਰ੍ਹਾਂ ਨਾਲ ਹੈਰਾਨ ਕਰ ਦੂਗਾ। ਉਹ ਉਹੀ ਜਹਾਜ਼ ਆ ਜਿਹੜਾ ਜਹਾਜ਼ ਏਅਰ ਇੰਡੀਆ ਦੇ ਕੋਲੇ ਸੀ ਤੇ ਜਿਹਦਾ ਉਸ ਦਿਨ ਕ੍ਰੈਸ਼ ਹੁੰਦਾ, ਬੋਇੰਗ 787 ਡ੍ਰੀਮਲਾਈਨਰ। ਮੈਨੂੰ ਪਤਾ ਤੁਹਾਡੇ ਦਿਮਾਗ ਵਿੱਚ ਕੀ ਚੱਲ ਰਿਹਾ ਹੋਊ, ਪਰ ਉਸ ਤੋਂ ਪਹਿਲਾਂ 2 ਮਿੰਟ ਲਈ ਮੇਰੀ ਗੱਲ ਸੁਣ ਲਿਓ। ਇਸ ਜਹਾਜ਼ ਨੂੰ ਕੰਮ ਦੇ ਉੱਪਰ ਲੱਗੇ ਹੋਏ ਤਕਰੀਬਨ 14 ਸਾਲ ਤੋਂ ਜ਼ਿਆਦਾ ਹੋ ਚੁੱਕੇ ਆ ਤੇ ਇਸ ਵਾਲੇ ਕ੍ਰੈਸ਼ ਤੋਂ ਪਹਿਲਾਂ ਇਸ ਪਲੇਨ ਦਾ ਕਦੇ ਵੀ ਕੋਈ ਵੀ ਕ੍ਰੈਸ਼ ਨਹੀਂ ਹੋਇਆ। ਤੇ ਈਵਨ ਇਹਦੀ ਵੀ ਹੁਣੇ ਪਿੱਛੇ ਜਿਹੇ ਇੱਕ ਰਿਪੋਰਟ ਆਈ ਆ, ਸਿਰਫ ਮੇਰੇ ਖਿਆਲ 3 ਕੁ ਦਿਨ ਹੋਏ ਆ, ਤੇ ਹੁਣ ਕਾਫੀ ਜ਼ਿਆਦਾ ਰੌਲਾ ਪੈ ਰਿਹਾ ਉਹਦੇ 'ਚ, ਤੇ ਜਿਹਦੇ ਵਿੱਚ ਸਿੱਧਾ ਸਿੱਧਾ ਪਾਇਲਟਸ ਦੇ ਉੱਪਰ ਇਲਜ਼ਾਮ ਲਾਇਆ ਜਾ ਰਿਹਾ। ਹਾਲੇ ਇਹ ਚੀਜ਼ ਜਾਂਚ ਦੇ ਘੇਰੇ ਵਿੱਚ ਹੈਗੀ ਆ। ਜਿਹੜੀ ਪਾਇਲਟਸ ਦੀ ਆਪਣੀ ਆਰਗੇਨਾਈਜੇਸ਼ਨ ਆ, ਉਹ ਵੀ ਆਪਣੇ ਆਪ ਨੂੰ ਡਿਫੈਂਡ ਕਰ ਰਹੇ ਆ, ਆਪਣੇ ਪਾਇਲਟਸ ਨੂੰ ਡਿਫੈਂਡ ਕਰ ਰਹੇ ਆ। ਪਰ ਇਸ ਇੰਡਸਟਰੀ ਦੇ ਜਿਹੜੇ ਬਹੁਤ ਸਾਰੇ ਮਾਹਰ ਨੇ, ਉਹ ਇਹ ਕਹਿ ਰਹੇ ਆ ਕਿ ਹਾਂ, ਬਹੁਤ ਵਾਰ ਇਸ ਤਰ੍ਹਾਂ ਹੁੰਦਾ ਵਾ ਕਿ ਕਿਸੇ ਵੀ ਪਲੇਨ ਦੇ ਕ੍ਰੈਸ਼ ਹੋਣ ਤੋਂ ਬਾਅਦ ਪਾਇਲਟਸ ਦੇ ਉੱਪਰ ਜਿਹੜਾ ਨਜ਼ਲਾ ਵਾ ਉਹਨੂੰ ਸਿੱਟ ਦਿੱਤਾ ਜਾਂਦਾ। ਪਰ ਕਮ ਸੇ ਕਮ ਇਸ ਕੇਸ ਦੇ ਵਿੱਚ ਇਹ ਜ਼ਿਆਦਾ ਇਸ ਚੀਜ਼ ਦੀ ਸੰਭਾਵਨਾ ਵਾ ਕਿ ਦੋਨਾਂ ਦੇ ਵਿੱਚੋਂ ਕਿਸੇ ਇੱਕ ਪਾਇਲਟ ਦੀ ਗਲਤੀ ਰਹੀ ਹੋਊਗੀ, ਨਾ ਕਿ ਇਸ ਮਸ਼ੀਨ ਦੀ। ਵੀਡੀਓ ਦੇ ਅਗਲੇ ਸੈਕਸ਼ਨ ਦੇ ਵਿੱਚ ਆਪਾਂ ਚੱਲਦੇ ਹਾਂ ਦੁਨੀਆ ਦੀਆਂ ਸਭ ਤੋਂ ਜ਼ਿਆਦਾ ਸੇਫ ਏਅਰਲਾਈਨਸ ਦੇ ਵੱਲ, ਤੇ ਇਹ ਡਾਟਾ ਕਿੱਥੋਂ ਨਿਕਲਿਆ? airlinerating.com ਤੋਂ। ਇਹ ਉਹ ਵੈਬਸਾਈਟ ਆ ਜਿਹੜੀ ਜਹਾਜ਼ਾਂ ਦੇ ਨਾਲ ਰਿਲੇਟਡ ਸਭ ਤੋਂ ਜ਼ਿਆਦਾ ਔਥੈਂਟਿਕ ਡਾਟਾ ਹਮੇਸ਼ਾ ਲੈ ਕੇ ਆਉਂਦੀ ਆ, ਤੇ ਇਹਨਾਂ ਦੇ ਅਕੋਰਡਿੰਗ ਸਭ ਤੋਂ ਜ਼ਿਆਦਾ ਦੁਨੀਆ ਦੀ ਸੇਫ ਏਅਰਲਾਈਨ ਕਿਹੜੀ ਆ? ਏਅਰ ਨਿਊਜ਼ੀਲੈਂਡ। ਤੇ ਏਅਰ ਨਿਊਜ਼ੀਲੈਂਡ ਜਿੱਥੇ ਜਾਣੀ ਜਾਂਦੀ ਆ ਆਪਣੇ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਵਧੀਆ ਸੇਫਟੀ ਮੈਜ਼ਰਸ ਨੂੰ ਲੈ ਕੇ, ਆਪਣੇ ਪਾਇਲਟਸ ਦੀ ਸਭ ਤੋਂ ਜ਼ਿਆਦਾ ਵਧੀਆ ਟ੍ਰੇਨਿੰਗ ਨੂੰ ਲੈ ਕੇ। ਪਰ ਨਾਲ ਹੀ ਇੱਕ ਹੋਰ ਰੋਚਕ ਪੱਖ ਹੈਗਾ, ਏਅਰ ਨਿਊਜ਼ੀਲੈਂਡ ਦੇ ਜਿਹੜੇ ਜਹਾਜ਼ ਨੇ, ਉਹ ਤੁਸੀਂ ਵੀ ਦੇਖਿਆ ਹੋਣਾ, ਉਹ ਇੱਕੋ ਇੱਕ ਦੁਨੀਆ ਦੇ ਜਹਾਜ਼ ਨੇ ਜਿਹੜੇ ਕਾਲੇ ਰੰਗ ਦੇ ਕੀਤੇ ਹੁੰਦੇ ਆ। ਤਾਂ ਇਸੇ ਕਰਕੇ ਇਹ ਵੈਸੇ ਵੀ ਪੂਰੀ ਦੁਨੀਆ ਦੇ ਜਹਾਜ਼ਾਂ ਤੋਂ ਬਿਲਕੁਲ ਅਲੱਗ ਦਿਖਦੇ ਆ। ਪਰ ਇੱਥੇ ਉਹ ਕਾਲਾ ਰੰਗ ਕਿਸੇ ਵੀ ਤਰ੍ਹਾਂ ਦੇ ਖਤਰੇ ਦਾ ਨਿਸ਼ਾਨ ਨਹੀਂ ਹੈਗਾ, ਉਲਟਾ ਉਹ ਬਿਲਕੁਲ ਸੇਫਟੀ ਦੇ ਸਟੈਂਡਰਡਸ ਦੇ ਵਿੱਚ ਪਰਪੱਕ ਹੋਣ ਦਾ ਨਿਸ਼ਾਨ ਆ।
ਤੇ ਇਸ ਤੋਂ ਪਹਿਲਾਂ ਏਅਰ ਨਿਊਜ਼ੀਲੈਂਡ ਨੂੰ ਇਹੀ ਵਾਲਾ ਖਿਤਾਬ ਮਿਲ ਚੁੱਕਿਆ ਸਾਲ 2022 ਦੇ ਵਿੱਚ ਵੀ ਤੇ ਸਾਲ 2024 ਦੇ ਵਿੱਚ ਵੀ। ਤਾਂ ਇੱਕ ਵਾਰੀ ਫੇਰ ਜੇ ਤੁਹਾਨੂੰ ਕਦੇ ਵੀ ਚਾਂਸ ਹੋਵੇ ਕਿ ਤੁਸੀਂ ਏਅਰ ਨਿਊਜ਼ੀਲੈਂਡ ਦੇ ਜਹਾਜ਼ ਦੇ ਵਿੱਚ ਜਾਓ, ਤਾਂ ਚਾਹੇ ਥੋੜੇ ਪੈਸੇ ਵੱਧ ਲੱਗ ਜਾਣ, ਪਰ ਸਭ ਤੋਂ ਪਹਿਲਾਂ ਸੁਰੱਖਿਆ ਜ਼ਰੂਰੀ ਆ। ਤਾਂ ਕੋਸ਼ਿਸ਼ ਕਰੋ ਕਿ ਏਅਰ ਨਿਊਜ਼ੀਲੈਂਡ ਦੇ ਜਹਾਜ਼ ਦੇ ਵਿੱਚ ਬੈਠ ਕੇ ਸਫ਼ਰ ਕੀਤਾ ਜਾਏ। ਨਿਊਜ਼ੀਲੈਂਡ ਦੀ ਗੱਲ ਕਰ ਲਈ ਤਾਂ ਫਿਰ ਹੁਣ ਗੁਆਂਢੀ ਦੀ ਜਾਂ ਕਹਿ ਲਓ ਕਿ ਕਜ਼ਨ ਬ੍ਰਦਰ ਦੀ ਗੱਲ ਤਾਂ ਹੋਣੀ ਹੋਣੀ ਆ। ਦੂਸਰੇ ਨੰਬਰ ਦੇ ਉੱਪਰ ਸੇਫਟੀ ਦੇ ਉੱਪਰ ਜਿਹੜੀ ਇਸ ਸਾਲ ਦੀ ਏਅਰਲਾਈਨ ਹੈਗੀ ਆ, ਉਹ ਹੈਗੀ ਆ ਕੰਤਸ, ਆਸਟ੍ਰੇਲੀਆ ਦੀ ਸਭ ਤੋਂ ਵੱਡੀ ਏਅਰਲਾਈਨ। ਕੰਤਸ ਦਾ ਤੁਹਾਨੂੰ ਮੈਂ ਰਿਕਾਰਡ ਦੱਸ ਦਿੰਨਾ। ਸਾਲ 1920 ਦੇ ਵਿੱਚ ਇਹਨਾਂ ਨੇ ਆਪਣੀ ਸਰਵਿਸ ਸ਼ੁਰੂ ਕੀਤੀ ਸੀ, 105 ਸਾਲ ਹੋ ਚੁੱਕੇ ਆ। ਅੱਜ ਤੱਕ ਕੀ ਤੁਸੀਂ ਜਾਣਨਾ ਚਾਹੋਗੇ ਕਿੰਨੇ ਟੋਟਲ ਇਹਨਾਂ ਦੇ ਕ੍ਰੈਸ਼ ਹੋਏ ਆ? ਜ਼ੀਰੋ। 105 ਸਾਲਾਂ ਦੇ ਵਿੱਚ ਇੱਕ ਵਾਰ ਵੀ ਇਹਨਾਂ ਦੇ ਜਿਹੜੇ ਜਹਾਜ਼ ਨੇ ਉਹ ਕਦੇ ਵੀ ਦੁਰਘਟਨਾਗ੍ਰਸਤ ਨਹੀਂ ਹੋਏ। ਤੇ ਨਾਲ ਦੀ ਨਾਲ ਹੀ ਇਹ ਪੂਰੀ ਦੁਨੀਆ ਦੀ ਸਭ ਤੋਂ ਜ਼ਿਆਦਾ ਵੱਡੀ ਲੌਂਗ ਡਿਸਟੈਂਸ ਏਅਰਲਾਈਨ ਵੀ ਹੈਗੀ ਆ। ਇੱਕ ਹੋਰ ਚੀਜ਼, ਪੂਰੀ ਦੁਨੀਆ ਦੇ ਵਿੱਚ ਸੱਤ ਮਹਾਦੀਪ ਨੇ, ਆਪਾਂ ਛੋਟੇ ਹੁੰਦੇ ਪੜ੍ਹਿਆ ਹੋਇਆ, ਪਰ ਜਿਹੜਾ ਸੱਤਵਾਂ ਮਹਾਦੀਪ ਹੈਗਾ ਉਹ ਹੈਗਾ ਐਂਟਾਰਟਿਕ। ਤਾਂ ਕਿਉਂਕਿ ਐਂਟਾਰਟਿਕ ਦੇ ਵਿੱਚ ਤਾਂ ਜਾਊਗੀ ਕਿਹੜੀ ਏਅਰਲਾਈਨ, ਪਰ ਇੱਥੇ ਕੰਤਸ ਵਾਲਿਆਂ ਦਾ ਇੱਕ ਹੋਰ ਰੈਕੋਰਡ ਆ। ਕੰਤਸ ਪੂਰੀ ਦੁਨੀਆ ਦੀ ਇੱਕੋ ਇੱਕ ਏਅਰਲਾਈਨ ਆ ਜਿਹਦੇ ਜਹਾਜ਼ ਸੱਤੇ ਦੇ ਸੱਤੇ ਮਹਾਦੀਪਾਂ ਦੇ ਵਿੱਚ ਜਾਂਦੇ ਆ। ਤਾਂ ਹੁਣ ਐਂਟਾਰਟਿਕ ਦੇ ਵਿੱਚ ਇਹ ਕੀ ਕਰ ਰਹੇ ਹੋਣਗੇ? ਤਾਂ ਆਪਾਂ ਨੂੰ ਪਤਾ ਐਂਟਾਰਟਿਕ ਦੀਆਂ ਜਿਹੜੀਆਂ ਕੰਡੀਸ਼ਨਸ ਨੇ, ਉੱਥੋਂ ਦਾ ਜਿਹੜਾ ਮੌਸਮ ਆ, ਉੱਥੇ ਜਿਹੜੀ ਠੰਡ ਆ, ਉਹ ਬਹੁਤ ਹੀ ਇੱਕ ਨੈਕਸਟ ਲੈਵਲ ਤੇ ਆ, ਕਿਉਂਕਿ ਉੱਥੇ ਸਾਇੰਸਦਾਨ ਜਾਂਦੇ ਆ, ਰਿਸਰਚਰ ਜਾਂਦੇ ਆ, ਉਹਨਾਂ ਨੇ ਰਿਸਰਚ ਵਗੈਰਾ ਕਰਨੀ ਹੁੰਦੀ ਆ। ਤਾਂ ਆਪਾਂ ਨੂੰ ਇਹ ਪਤਾ ਲੱਗਦਾ ਕਿ ਜਿਹੜੇ ਵੀ ਲੋਕ ਉੱਥੇ ਜਾਂਦੇ ਆ, ਉਹਨਾਂ ਨੂੰ ਲੈ ਕੇ ਜਾਣ ਵਾਲੀ ਪੂਰੀ ਦੁਨੀਆ ਸਿਰਫ ਇੱਕ ਏਅਰਲਾਈਨ ਹੈਗੀ ਆ ਜਿਹਦੇ ਉੱਤੇ ਲੋਕਾਂ ਨੂੰ ਯਕੀਨ ਆ, ਤੇ ਉਹ ਹੈਗੀ ਆ ਕੰਤਸ। ਜਹਾਜ਼ਾਂ ਦੀ ਸੁਰੱਖਿਆ ਦੇ ਮਾਮਲੇ ਦੇ ਵਿੱਚ 7 ਸਟਾਰ ਦਿੱਤੇ ਜਾਂਦੇ ਆ ਵੱਧ ਤੋਂ ਵੱਧ ਸੇਫਟੀ ਦੇ ਲਈ, ਤੇ ਕੰਤਸ ਨੂੰ ਮਿਲਦੇ ਆ ਸੱਤਾਂ ਦੇ ਵਿੱਚੋਂ 7। ਤੇ ਜੇ ਤੁਸੀਂ airlinerating.com ਦੇ ਉੱਪਰ ਜਾ ਕੇ ਦੇਖੋਗੇ ਵੀ, ਹਰੇਕ ਸਾਲ ਦਾ ਰੈਕੋਰਡ ਦੇਖੋਗੇ ਕਿ ਕਿਹੜੇ ਸਾਲ ਕਿਹੜੀਆਂ-ਕਿਹੜੀਆਂ ਏਅਰਲਾਈਨਸ ਨੰਬਰ 1, ਨੰਬਰ 2 ਤੇ ਰਹਿੰਦੀਆਂ, ਤਾਂ ਕੰਤਸ ਦਾ ਨਾਮ ਤੁਹਾਨੂੰ ਹਮੇਸ਼ਾ ਹੀ ਪਹਿਲੇ ਦੋਆਂ, ਤਿੰਨਾਂ, ਚਾਰਾਂ ਦੇ ਵਿੱਚ ਹੀ ਦਿਖੂਗਾ, ਇਸ ਤੋਂ ਥੱਲੇ ਕਦੇ ਵੀ ਨਹੀਂ। ਤੀਸਰੇ ਨੰਬਰ ਦੇ ਉੱਪਰ ਟਾਈ ਹੋ ਜਾਂਦਾ ਤਿੰਨ ਅਲੱਗ-ਅਲੱਗ ਏਅਰਲਾਈਨਸ ਦਾ। ਉਹਨਾਂ ਦੇ ਵਿੱਚੋਂ ਵੀ ਦੋ ਤਾਂ ਇੱਕ ਤਰ੍ਹਾਂ ਨਾਲ ਭਾਈ ਭਾਈ ਹੋਈ ਨੇ, ਐਮੀਰੇਟਸ ਤੇ ਕਤਰ ਏਅਰਵੇਜ਼। ਉਹਨਾਂ ਤੋਂ ਇਲਾਵਾ ਤੀਸਰੀ ਹੈਗੀ ਆ ਦੁਨੀਆ ਦੀ ਇੱਕ ਬਹੁਤ ਹੀ ਮਸ਼ਹੂਰ ਤੇ ਪੁਰਾਣੀ ਕੈਥੇ ਪੈਸੀਫਿਕ। ਇਹਨਾਂ ਤਿੰਨੇ ਏਅਰਲਾਈਨਸ ਨੂੰ ਵੀ ਕੰਤਸ ਦੀ ਤਰ੍ਹਾਂ ਹੀ 7 ਸਟਾਰ ਰੇਟਿੰਗ ਮਿਲੀ ਹੋਈ ਆ ਸੇਫਟੀ ਦੇ ਵਿੱਚ। ਹੁਣ ਆਪਾਂ ਚੱਲਦੇ ਹਾਂ ਚੌਥੇ ਨੰਬਰ ਵੱਲ। ਪਰ ਆਸਟ੍ਰੇਲੀਆ ਦੀ ਜਿਹੜੀਆਂ ਏਅਰਲਾਈਨਸ ਨੇ ਉਹ ਆਪਾਂ ਨੂੰ ਆਪਣੇ ਦੇਸ਼ ਤੋਂ ਹਿੱਲਣ ਹੀ ਨਹੀਂ ਦੇ ਰਹੀਆਂ। ਇਸੇ ਕਰਕੇ ਚੌਥੇ ਨੰਬਰ ਦੇ ਉੱਪਰ ਇੱਕ ਹੋਰ ਆਸਟ੍ਰੇਲੀਅਨ ਏਅਰਲਾਈਨ ਆਉਂਦੀ ਆ, ਵਿਰਜਿਨ ਆਸਟ੍ਰੇਲੀਆ। ਤੇ ਇੱਕ ਹੋਰ ਏਅਰਲਾਈਨ ਜਿਹਨੂੰ ਸੇਫਟੀ ਦੇ ਵਿੱਚ ਸੱਤਾਂ ਦੇ ਵਿੱਚੋਂ 7 ਰੇਟਿੰਗ ਹੀ ਮਿਲਦੀ ਆ। ਐਮੀਰੇਟਸ ਦੀ ਗੱਲ ਕਰ ਲਈ, ਕਤਰ ਏਅਰਵੇਜ਼ ਦੀ ਗੱਲ ਕਰ ਲਈ, ਇੱਕ ਤੀਜਾ ਭਾਈ ਇਹਨਾਂ ਦਾ ਰਹਿ ਗਿਆ ਇਤਿਹਾਦ ਵਾਲੇ, ਉਹ ਆਉਂਦੇ ਆ ਪੰਜਵੇਂ ਨੰਬਰ ਤੇ।
ਇਤਿਹਾਦ ਸਾਲ 2003 ਦੇ ਵਿੱਚ ਲਾਂਚ ਹੁੰਦੀ ਆ। ਅੱਜ ਇਹਨੂੰ ਤਕਰੀਬਨ 22 ਸਾਲ ਹੋ ਚੁੱਕੇ ਆ ਤੇ ਅੱਜ ਤੱਕ ਇਹਦਾ ਇੱਕ ਵੀ ਐਕਸੀਡੈਂਟ ਨਹੀਂ ਹੋਇਆ, ਇੱਕ ਮਾਈਨਰ ਇਨਸੀਡੈਂਟ ਵੀ ਨਹੀਂ ਹੋਇਆ ਇਸ ਏਅਰਲਾਈਨ ਦੇ ਨਾਲ। ਇੱਕ ਵਾਰੀ ਫੇਰ, ਕਿਉਂਕਿ ਪੰਜਵੇਂ ਨੰਬਰ ਦੇ ਉੱਪਰ ਆ ਗਈ ਤਾਂ ਇਹਨਾਂ ਸਾਰੀਆਂ ਨੂੰ ਬਾਰ-ਬਾਰ ਕਹਿਣ ਦੀ ਲੋੜ ਹੀ ਨਹੀਂ ਹੈਗੀ। ਸੱਤਾਂ ਦੇ ਵਿੱਚੋਂ 7 ਸਟਾਰ ਇਸ ਇੱਕ ਹੋਰ ਏਅਰਲਾਈਨ ਨੂੰ ਵੀ ਮਿਲੇ ਹੋਏ ਆ। ਟੋਟਲ ਇਹਨਾਂ ਦੇ ਕੋਲੇ ਅੱਜ 100 ਜਹਾਜ਼ ਨੇ ਤੇ ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਨੇ ਜਾਂ ਬੋਇੰਗ ਦੇ ਤੇ ਜਾਂ ਫਿਰ ਏਅਰਬਸ ਦੇ। ਪਰ ਹੁਣ ਇੱਕ ਗੱਲ ਹੋਰ ਆ, ਇਹ ਜਿੰਨੀਆਂ ਵੀ ਏਅਰਲਾਈਨਸ ਦੀ ਮੈਂ ਗੱਲ ਕੀਤੀ ਆ, ਇਹ ਸਾਰੀਆਂ ਦੀਆਂ ਸਾਰੀਆਂ ਮਹਿੰਗੀਆਂ ਵਾਲੀਆਂ ਨੇ, ਇਹਨਾਂ ਦੀਆਂ ਟਿਕਟਾਂ ਵੀ ਬਹੁਤ ਜ਼ਿਆਦਾ ਹੁੰਦੀਆਂ ਨੇ। ਕਦੇ ਨਾ ਕਦੇ ਜਦੋਂ ਇਨਸਾਨ ਟਿਕਟ ਬੁੱਕ ਕਰਦਾ ਤਾਂ ਬਹੁਤ ਵਾਰ ਆਪਾਂ ਬਜਟ ਏਅਰਲਾਈਨਸ ਵੀ ਦੇਖਦੇ ਹਾਂ। ਤਾਂ ਹੁਣ ਆਪਾਂ ਨਿਗਾਹ ਮਾਰਦੇ ਹਾਂ ਉਹ ਵਾਲੀਆਂ ਟੌਪ ਦੀਆਂ 5 ਬਜਟ ਏਅਰਲਾਈਨਸ ਦੇ ਵੱਲ, ਜਿਨ੍ਹਾਂ ਦੀ ਕੀਮਤ ਜ਼ਰੂਰ ਘੱਟ ਆ ਪਰ ਸੇਫਟੀ ਸਟੈਂਡਰਡ ਦੇ ਵਿੱਚ ਉਹ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਤਾਂ ਜੇ ਕਦੇ ਤੁਸੀਂ ਆਪਣੇ ਪੈਸੇ ਵੀ ਬਚਾਉਣਾ ਚਾਹੁੰਦੇ ਹੋ ਪਰ ਨਾਲ ਦੀ ਨਾਲ ਹੀ ਸਫ਼ਰ ਕਰਦੇ ਹੋਏ ਸੁਰੱਖਿਅਤ ਵੀ ਮਹਿਸੂਸ ਕਰਨਾ ਚਾਹੁੰਦੇ ਹੋ, ਤਾਂ ਇਹ ਵਾਲੀਆਂ 5 ਏਅਰਲਾਈਨਸ ਤੁਸੀਂ ਪਿਕ ਕਰ ਸਕਦੇ ਹੋ। ਸਭ ਤੋਂ ਪਹਿਲੇ ਨੰਬਰ ਦੇ ਉੱਪਰ ਹੈਗੀ ਆ ਹਾਂਗਕਾਂਗ ਐਕਸਪ੍ਰੈਸ, ਇੱਕ ਹੋਰ ਏਅਰਲਾਈਨ, ਕਿਉਂਕਿ ਆਪਣੇ ਸੈਕਸ਼ਨ ਦੇ ਵਿੱਚ ਪਹਿਲੇ ਤੇ ਆਈ ਆ, ਸੱਤਾਂ ਦੇ ਵਿੱਚੋਂ 7 ਸੇਫਟੀ ਸਟਾਰਸ ਦੇ ਨਾਲ। ਕਿਉਂਕਿ ਇੱਕ ਬਜਟ ਏਅਰਲਾਈਨ ਆ, ਕੰਪਨੀ ਬਹੁਤ ਛੋਟੀ ਆ, ਤਾਂ ਇਹਨਾਂ ਦਾ ਜਿਹੜਾ ਕੰਮ ਕਰਨ ਦਾ ਦਾਇਰਾ ਵਾ ਉਹ ਵੀ ਬਹੁਤ ਸੀਮਤ ਆ। ਸਿਰਫ ਏਸ਼ੀਆ ਦੇ 27 ਅਲੱਗ-ਅਲੱਗ ਡੈਸਟੀਨੇਸ਼ਨ ਦੇ ਵਿੱਚ ਹੀ ਆਪਣਾ ਕੰਮ ਕਰਦੇ ਆ, ਚਾਈਨਾ, ਜਾਪਾਨ, ਮਲੇਸ਼ੀਆ, ਥਾਈਲੈਂਡ ਤੇ ਵੀਅਤਨਾਮ ਦਾ। ਤੇ ਹਾਂਗਕਾਂਗ ਐਕਸਪ੍ਰੈਸ ਉਹਨਾਂ ਕੁਝ ਕੁ ਗਿਣੀਆਂ ਚੁਣੀਆਂ ਏਅਰਲਾਈਨਸ ਦੇ ਵਿੱਚੋਂ ਇੱਕ ਆ ਜਿਨ੍ਹਾਂ ਦਾ ਅੱਜ ਤੱਕ ਇੱਕ ਵੀ ਯਾਤਰੀ ਇਸ ਤਰ੍ਹਾਂ ਦਾ ਨਹੀਂ ਹੈ ਜਿਹੜਾ ਆਪਣੀ ਮੰਜ਼ਿਲ ਦੇ ਉੱਪਰ ਸੇਫ ਨਾ ਪਹੁੰਚਿਆ ਹੋਵੇ। ਹੁਣ ਆਪਾਂ ਚੱਲਦੇ ਹਾਂ ਬਜਟ ਏਅਰਲਾਈਨਸ ਦੇ ਵਿੱਚ ਨੰਬਰ 2 ਦੀ ਕੰਪਨੀ ਦੇ ਉੱਪਰ, ਤੇ ਇੱਕ ਵਾਰੀ ਫੇਰ ਸਾਨੂੰ ਵਾਪਸ ਮੁੜਨ ਲਈ ਮਜਬੂਰ ਕਰ ਰਿਹਾ ਵਾ ਆਸਟ੍ਰੇਲੀਆ। ਆਸਟ੍ਰੇਲੀਆ ਦੀ ਇੱਕ ਕੰਪਨੀ ਆ ਜੈਟ ਸਟਾਰ, ਸ਼ਾਇਦ ਇਹ ਨਾਮ ਤੁਸੀਂ ਬਹੁਤ ਵਾਰ ਸੁਣਿਆ ਹੋਊਗਾ। ਦੁਨੀਆ ਦੀਆਂ ਟੋਟਲ 85 ਅਲੱਗ-ਅਲੱਗ ਡੈਸਟੀਨੇਸ਼ਨਸ ਦੇ ਉੱਪਰ ਜੈਟ ਸਟਾਰ ਆਪਣੇ ਜਹਾਜ਼ ਉਡਾਉਂਦੇ ਆ ਤੇ ਇੱਕ ਹਫ਼ਤੇ ਦੇ ਵਿੱਚ ਇਹਨਾਂ ਦੀਆਂ ਟੋਟਲ 5000 ਤੋਂ ਜ਼ਿਆਦਾ ਫਲਾਈਟਸ ਹੋ ਜਾਂਦੀਆਂ ਨੇ। ਇੱਕ ਹੋਰ ਸੱਤਾਂ ਦੇ ਵਿੱਚੋਂ 7 ਸੇਫਟੀ ਸਟੈਂਡਰਡਸ ਦੇ ਸਟਾਰ ਲੈ ਕੇ ਆਈ ਹੋਈ ਕੰਪਨੀ। ਤੀਸਰੇ ਨੰਬਰ ਦੇ ਉੱਪਰ ਆਉਂਦੀ ਆ ਦੁਨੀਆ ਦੀ ਇੱਕ ਬਹੁਤ ਹੀ ਪੁਰਾਣੀ ਤੇ ਜਾਣੀ ਪਛਾਣੀ ਕੰਪਨੀ ਰਾਇਨ ਏਅਰ। ਪਿਛਲੇ ਸਾਲ ਟੋਟਲ ਜਿੰਨੇ ਲੋਕਾਂ ਨੇ ਅੱਜ ਤੱਕ ਰਾਇਨ ਏਅਰ ਦੇ ਵਿੱਚ ਸਫ਼ਰ ਕੀਤਾ, ਉਹਨਾਂ ਦੀ ਗਿਣਤੀ ਹੋ ਚੁੱਕੀ ਆ 20 ਕਰੋੜ ਤੇ 2 ਲੱਖ ਪੈਸੇਂਜਰਸ ਦੀ। ਇੰਨੀ ਜ਼ਿਆਦਾ ਪੈਸੇਂਜਰਸ ਨੂੰ ਅੱਜ ਤੱਕ ਰਾਇਨ ਏਅਰ ਆਪਣੀ ਸੇਫ ਡੈਸਟੀਨੇਸ਼ਨ ਦੇ ਉੱਪਰ ਲੈ ਕੇ ਜਾ ਚੁੱਕੀ ਆ ਤੇ ਹਾਲੇ ਤੱਕ ਦੀ ਆਪਣੀ ਲਿਸਟ ਦੇ ਵਿੱਚ ਸਭ ਤੋਂ ਪਹਿਲੀ ਇਹ ਯੂਰੋਪੀਅਨ ਕੰਪਨੀ ਆ ਤੇ ਇਹਦਾ ਦੇਸ਼ ਹੈ ਆਇਰਲੈਂਡ। ਯੂਰਪ ਚਲੇ ਗਏ ਤਾਂ ਹੁਣ ਆਪਾਂ ਨੂੰ ਯੂਰਪ ਦੇ ਵਿੱਚ ਹੀ ਰੁਕਣਾ ਪਊਗਾ, ਕਿਉਂਕਿ ਚੌਥੇ ਨੰਬਰ ਦੇ ਉੱਪਰ ਆ ਰਹੀ ਆ ਇੱਕ UK based company easy jet. ਤੇ ਜੇ ਜਹਾਜ਼ਾਂ ਦੀ ਗਿਣਤੀ ਕਰੀਏ ਤਾਂ ਯੂਕੇ ਦੀ ਈਜ਼ੀ ਜੈਟ ਸਭ ਤੋਂ ਵੱਡੀ ਕੰਪਨੀ ਆ। ਪਿਛਲੇ ਸਾਲ ਤਕਰੀਬਨ 8 ਕਰੋੜ ਤੇ 97 ਲੱਖ ਮੁਸਾਫਰਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਦੇ ਉੱਪਰ ਲੈ ਕੇ ਜਾ ਚੁੱਕੀ ਹੈ ਈਜ਼ੀ ਜੈਟ ਤੇ ਅੱਜ ਤੱਕ ਇਹਨਾਂ ਦਾ ਕੋਈ ਵੀ ਮੇਜਰ ਕ੍ਰੈਸ਼ ਨਹੀਂ ਹੋਇਆ। ਹਾਂ, ਛੋਟੇ-ਮੋਟੇ ਇਨਸੀਡੈਂਟ 2 ਜਾਂ 3 ਹੋਏ ਨੇ, ਪਰ ਜਿਹਦੇ ਵਿੱਚ ਵੀ ਪਾਇਲਟਸ ਨੇ ਜਹਾਜ਼ ਨੂੰ ਬਿਨਾਂ ਕਿਸੇ ਵੀ ਖਾਸ ਪ੍ਰੋਬਲਮ ਦੇ ਥੱਲੇ ਉਤਾਰ ਲਿਆ। ਪਰ ਇਹਨਾਂ ਕਾਰਨਾਂ ਕਰਕੇ, ਇਹਨਾਂ ਇਨਸੀਡੈਂਟ ਦੇ ਕਰਕੇ ਪਿਛਲੇ ਸਾਲ ਤੋਂ 2 ਅੰਕ ਇਹ ਕੰਪਨੀ ਥੱਲੇ ਆਈ ਆ।
ਇੱਕ ਚੀਜ਼ ਸ਼ਾਇਦ ਤੁਸੀਂ ਹਾਲੇ ਤੱਕ ਨੋਟ ਕੀਤੀ ਜਾਂ ਨਹੀਂ ਕੀਤੀ, ਜਿੰਨੀਆਂ ਵੀ ਏਅਰਲਾਈਨਸ ਦਾ ਆਪਾਂ ਜ਼ਿਕਰ ਕੀਤਾ, ਉਹਨਾਂ ਦੇ ਵਿੱਚ ਅਮਰੀਕਾ ਦੀਆਂ ਏਅਰਲਾਈਨਸ ਤਕਰੀਬਨ ਮਿਸਿੰਗ ਨੇ, ਪਰ ਫਾਈਨਲੀ ਸਭ ਤੋਂ ਅਖੀਰਲੀ ਪਲੇਸ ਦੇ ਉੱਪਰ ਆ ਰਹੀ ਹੈ ਇੱਕ ਅਮਰੀਕਨ ਕੰਪਨੀ, ਜਿਹੜੀ ਵੈਸੇ ਹੀ ਮਸ਼ਹੂਰ ਆ ਆਪਣੇ ਬਹੁਤ ਹੀ ਜ਼ਿਆਦਾ ਘੱਟ ਟਿਕਟ ਪ੍ਰਾਈਸ ਦੇ ਲਈ, ਤੇ ਇਸ ਕੰਪਨੀ ਦਾ ਨਾਮ ਆ ਫਰੰਟੀਅਰ ਏਅਰਲਾਈਨਸ। ਇੱਕ ਬਿਲਕੁਲ ਨਵੀਂ ਕੰਪਨੀ ਆ, ਹਰੇਕ ਹੀ ਚੀਜ਼ ਬਹੁਤ ਹੀ ਜ਼ਿਆਦਾ ਨਵੀਂ ਆ, ਜਹਾਜ਼ ਬਹੁਤ ਹੀ ਨਵੇਂ ਆ ਤੇ ਸਪੈਸ਼ਲੀ ਡਿਜ਼ਾਈਨ ਕੀਤੇ ਗਏ ਆ ਬਹੁਤ ਹੀ ਜ਼ਿਆਦਾ ਲੋ ਕਾਸਟ ਤੇ ਫਿਊਲ ਐਫੀਸ਼ੀਐਂਟ ਹੋਣ ਦੇ ਲਈ। ਪਰ ਇਕੱਲੇ ਫਿਊਲ ਐਫੀਸ਼ੀਐਂਟ ਹੀ ਨਹੀਂ ਹੈਗੇ, ਸਿਰਫ ਖਰਚਾ ਹੀ ਘੱਟ ਨਹੀਂ ਹੈਗਾ, ਸੇਫਟੀ ਸਟੈਂਡਰਡ ਇਹਨਾਂ ਦੇ ਬਹੁਤ ਹੀ ਜ਼ਿਆਦਾ ਵਧੀਆ ਨੇ। ਇੰਨੀ ਜ਼ਿਆਦਾ ਟਿਕਟ ਪ੍ਰਾਈਸ ਘੱਟ ਹੋਣ ਦੇ ਬਾਵਜੂਦ airlineratings.com ਦੇ ਉੱਪਰ ਇਹਨਾਂ ਨੂੰ 7 ਦੇ ਵਿੱਚੋਂ 7 ਸੇਫਟੀ ਸਟੈਂਡਰਡ ਦੇ ਸਟਾਰ ਮਿਲਦੇ ਆ, ਤੇ ਈਵਨ ਇਹਨਾਂ ਨੂੰ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਦੁਆਰਾ ਸਪੈਸ਼ਲ ਪ੍ਰੇਜ਼ ਮਿਲਦੀ ਆ, ਕਿਉਂਕਿ ਇਹਨਾਂ ਦੀ ਟਿਕਟ ਪ੍ਰਾਈਸ ਇੰਨਾ ਘੱਟ ਹੋਣ ਦੇ ਕਰਕੇ ਪ੍ਰੋਫਿਟ ਇੰਨਾ ਜ਼ਿਆਦਾ ਨਹੀਂ, ਪਰ ਜਿਹੜੇ ਸੇਫਟੀ ਸਟੈਂਡਰਡ ਨੇ ਫਿਰ ਵੀ ਇਹਨਾਂ ਦੇ ਬਾਕੀ ਬਹੁਤ ਹੀ ਜ਼ਿਆਦਾ ਵਧੀਆ ਕੰਪਨੀਆਂ ਦੇ ਬਿਲਕੁਲ ਬਰਾਬਰ ਨੇ। ਤੇ ਇੱਕ ਹੋਰ ਕਾਰਨ ਆ ਜਿਹਦੇ ਕਰਕੇ FAA ਨੇ ਇਹਨਾਂ ਦੀ ਸਪੈਸ਼ਲ ਪ੍ਰੇਜ਼ ਕੀਤੀ ਆ, ਉਹ ਹੈਗੇ ਆ ਇਹਨਾਂ ਦੇ ਬਹੁਤ ਹੀ ਜ਼ਿਆਦਾ ਉੱਚੇ ਦਰਜੇ ਦੇ ਮੇਨਟੇਨੈਂਸ ਦੇ ਸਟੈਂਡਰਡ। ਤਾਂ ਇਹ ਸੀਗਾ ਜੀ ਅੱਜ ਦਾ ਆਪਣਾ ਵੀਡੀਓ। ਹੋ ਸਕਦਾ ਤੁਹਾਨੂੰ ਅਗਲੀ ਵਾਰ ਦੇ ਲਈ ਜਦੋਂ ਵੀ ਤੁਸੀਂ ਜਹਾਜ਼ਾਂ ਦੇ ਵਿੱਚ ਬੈਠਣਾ ਹੋਵੇ, ਪਲਾਨ ਬਣਾ ਰਹੇ ਹੋਵੋ, ਟਿਕਟ ਬੁੱਕ ਕਰਨੀ ਹੋਵੇ, ਤਾਂ ਸ਼ਾਇਦ ਆਪਣੀ ਸਿਲੈਕਸ਼ਨ ਕਰਨ ਦੇ ਵਿੱਚ ਰੇਟ ਦੇ ਨਾਲ ਨਾਲ, ਪ੍ਰਾਈਸ ਦੇ ਨਾਲ ਨਾਲ ਜੇ ਤੁਹਾਡੇ ਦਿਮਾਗ ਦੇ ਵਿੱਚ ਥੋੜ੍ਹੇ ਸੇਫਟੀ ਕੰਸਰਨ ਹੈਗੇ ਆ, ਤਾਂ ਅੱਜ ਦਾ ਇਹ ਜਿਹੜਾ ਵੀਡੀਓ ਹੈਗਾ ਉਸ ਟਾਈਮ ਦੇ ਉੱਪਰ ਤੁਹਾਡੀ ਥੋੜ੍ਹੀ ਬਹੁਤ ਮਦਦ ਕਰ ਦੇਵੇ। ਤੇ ਇਹ ਵੀਡੀਓ ਹੁਣ ਇੱਥੇ ਹੀ ਖਤਮ ਹੁੰਦਾ ਜੀ। ਮੈਨੂੰ ਉਮੀਦ ਆ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊਗੀ। ਹੁਣ ਮੈਂ ਤੁਹਾਨੂੰ ਮਿਲੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।